ਸਮੱਸਿਆ ਹੈ ਵੀ ਜਿਹੜੀ ਵੀ ਫਸਲ ਅਸੀਂ ਰਾਹੁੰਦੇ ਹਾਂ ਮੌਕੇ ਮੁਤਾਬਕ, ਕਣਕ ਹੈ, ਜਵਾਰ ਹੈ ਜਾਂ ਮਾਂਹ, ਉਹ ਬਾਂਦਰ ਔਰ ਸੂਰ ਪੈਂਦੇ ਨੇ ਇੰਨੇ। ਹਦਾਇਤ ਕਰਨੇ ਆ ਵੀ ਸਰਕਾਰ ਅੱਗੇ ਜਾਂ ਮੁਲਾਜ਼ਮਾਂ ਅੱਗੇ ਤੇ ਇਹਦੀ ਜਿਹੜੀ ਹੈ ਨਾ ਸਮੱਸਿਆ ਕੋਈ ਹੱਲ ਕੀਤੀ ਜਾਏ।
ਬਾਂਦਰ ਛੱਲੀਆਂ ਖਾਂਦੇ ਨੇ, ਕਣਕ ਖਾਂਦੇ ਨੇ, ਹਰ ਇੱਕ ਚੀਜ਼ ਛੱਡਦੇ ਨਹੀਂ। ਸੂਰ ਪ- ਤੋਂ ਝੋਨਾ ਖਾੜਦੇ ਨੇ, ਮਰਦੇ ਨੇ ਵਿੱਚ ਝੋਨੇ 'ਚ ਮਰਦੇ ਨੇ, ਉਹ ਬਹੁਤ ਨੁਕਸਾਨ ਕਰਦੇ ਨੇ।
ਕੀ ਨਾਂ ਆਪਣਾ?
ਰਾਜਕੁਮਾਰ, ਪਿੰਡ ਕੋਟ। ਸਮੱਸਿਆ ਹੈ ਵੀ ਜਿਹੜੀ ਵੀ ਫਸਲ ਅਸੀਂ ਰਾਹੁੰਦੇ ਹਾਂ ਮੌਕੇ ਮੁਤਾਬਕ, ਕਣਕ ਹੈ, ਜਵਾਰ ਹੈ ਜਾਂ ਮਾਂਹ, ਉਹ ਬਾਂਦਰ ਔਰ ਸੂਰ ਪੈਂਦੇ ਨੇ ਇੰਨੇ। ਔਰ ਇਹਦੇ ਬਾਰੇ ਨਾ ਸਰਕਾਰ ਵਾ- ਸਾਨੂੰ ਹਦਾਇਤ ਹੈ, ਅਸੀਂ ਹਦਾਇਤ ਕਰਨੇ ਆ ਵੀ ਸਰਕਾਰ ਅੱਗੇ ਜਾਂ ਮੁਲਾਜ਼ਮਾਂ ਅੱਗੇ ਤੇ ਇਹਦੀ ਜਿਹੜੀ ਹੈ ਨਾ ਸਮੱਸਿਆ ਕੋਈ ਹੱਲ ਕੀਤੀ ਜਾਏ। ਨਾ ਕੋਈ ਆਰਡਰ ਆ ਸਰਕਾਰ ਵੱਲੋਂ ਵੀ ਇਹਨਾਂ ਜਾਨਵਰਾਂ ਨੂੰ ਕੋਈ ਮਾਰਨ ਦਾ ਵੀ ਕੋਈ ਨਹੀਂ ਸਾਨੂੰ ਹੱਕ ਹੈ ਔਰ ਨੁਕਸਾਨ ਹੁੰਦਾ ਹੈ, ਇਹਦੀ ਜਿਹੜੀ ਆ ਕੁਛ ਨਾ ਕੁਛ ਸਾਨੂੰ ਸਰਕਾਰ ਵੱਲੋਂ ਜਿਹੜੀ ਇਹਦੀ ਕੋਈ ਨਾ ਕੋਈ ਭਰਪਾਈ ਜਿਹੜੀ ਆ ਉਹ ਦਿੱਤੀ ਜਾਵੇ ਸਾਨੂੰ। ਇਹਲੇ ਮੱਕੀ ਹੈ, ਮਾਂਹ ਹੈ, ਝੋਨਾ ਹੈ, ਝੋਨਾ ਇਹਲੇ ਸੂਰ ਜਿਹੜੇ ਦਿਨ ਰਾਤ ਪੈ ਰਹੇ ਨੇ, ਰਾਤ ਨੂੰ ਇੰਨਾ ਕੁ ਝਾ- ਸੂਰ ਪੈਂਦਾ ਕਿ ਕੰਟਰੋਲ ਕੋਈ ਨਹੀਂ ਹੈ।
ਹੁਣ
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਵੀ ਜਾਂ ਤੇ ਇਹਨਾਂ ਨੂੰ ਕੰਟਰੋਲ ਕੀਤਾ ਜਾਏ ਤੇ ਜਾਂ ਜਿਹੜਾ ਨੁਕਸਾਨ ਹੁੰਦਾ ਉਹ ਸਾਨੂੰ ਮੌਕੇ ਮੁਤਾਬਕ, ਗਰੀਬ ਇਲਾਕਾ, ਪਹਾੜੀ ਇਲਾਕਾ ਜਾਂ ਕੰਢੀ ਇਲਾਕਾ ਸਾਡਾ, ਇਹਦੇ ਵਿੱਚ ਸਾਨੂੰ ਕੋਈ ਨਾ ਕੋਈ ਸਹੂਲਤ ਜਿਹੜੀ ਆ ਉਹਦੀ ਭਰਪਾਈ ਦਿੱਤੀ ਜਾਏ ਤੇ ਜਾਂ ਮੁਲਾਜ਼ਮ ਜਿਹੜੇ ਨੇ ਮੌਕੇ ਮੁਤਾਬਕ ਸਰਕਾਰ ਨੇ ਰੱਖੇ ਦੇ ਨੇ, ਇਹਨਾਂ ਨੂੰ ਕੰਟਰੋਲ ਕੀਤਾ ਜਾਏ।
ਰਾਮ ਜੀ ਮੇਰਾ ਨਾਂ ਹੈਗਾ, ਪਿੰਡ ਕੋਟ ਹੈਗਾ ਆ ਤੇ ਬਾਂਦਰਾਂ ਬਹੁਤ ਨੁਕਸਾਨ ਹੈ ਸਾਡਾ ਤੇ ਨਾਲ ਸੂਰ ਵੀ। ਤੇ ਮੈਂ ਪੈਲੀ ਦੇ ਵਿੱਚ ਹੀ ਸੌਣਾ ਰਾਤ ਨੂੰ ਤੇ ਉੱਥੇ ਛੱਪੜੀ ਬਣਾ ਲਈ ਆਪਣੀ, ਇੱਕ ਬਾਰਾ ਬਣਾ ਲਿਆ ਨਾ ਮੈਂ ਇਕੱਲਾ ਹੀ। ਬਾਂਦਰ ਛੱਲੀਆਂ ਖਾਂਦੇ ਨੇ, ਕਣਕ ਖਾਂਦੇ ਨੇ, ਹਰ ਇੱਕ ਚੀਜ਼ ਛੱਡਦੇ ਨਹੀਂ। ਸੂਰ ਪ- ਤੋਂ ਝੋਨਾ ਖਾੜਦੇ ਨੇ, ਮਰਦੇ ਨੇ ਵਿੱਚ ਝੋਨੇ 'ਚ ਮਰਦੇ ਨੇ, ਉਹ ਬਹੁਤ ਨੁਕਸਾਨ ਕਰਦੇ ਨੇ। ਦਾ ਦੜਾਣ ਲਈ ਪਟਾਕੇ ਪਟੂਕੇ ਠਾਲਨੇ, ਹੋਰ ਕੀ ਕਰਨਾ ਤੇ ਜਿੰਦੇ ਨੇ ਤਾਂ ਬਸ ਫਿਰ ਹੀ ਮੁੜ ਕੇ ਆ ਜਾਂਦੇ ਨੇ। ਰਾਤ ਜੀ ਸਾਰੀ ਰਾਤ ਡੰਡਾ ਲੈ ਕੇ ਤੇ ਟਾਰਚ ਲੈ ਕੇ ਤੇ ਅਸੀਂ ਪੈਲੀ 'ਚ ਹੀ ਫਿਰਦੇ ਰਹਿੰਦੇ ਹਾਂ। ਹਾਂਜੀ, ਉੱਥੇ ਅਸੀਂ ਰੈਸਟ ਕਰਨੇ ਆ। ਮੱਛਰ ਮੁੱਛਰ ਬਹੁਤਾ ਪੌਂਦਾ, ਸਾਨੂੰ ਬਹੁਤ ਮੁਸ਼ਕਲ ਹੁੰਦੀ ਹੈ ਜੀ ਸਾਨੂੰ।
ਤੇ ਆਪਣਾ ਜਿਹੜਾ ਏਰੀਆ ਜਿਹੜਾ ਧਾਰ ਦੇ ਨੇੜੇ ਏਰੀਆ ਵਾ, ਇਹ ਪਹਾੜੀ ਏਰੀਆ ਵਾ ਤੇ ਇਹਦੇ ਵਿੱਚ ਠੀਕ ਆ ਜੰਗਲ ਜੰਗਲੀ ਏਰੀਆ ਵਾ, ਪਰ ਇੱਥੇ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਮੌਂਕੀਜ਼ ਆ, ਇਹ ਜਿਹੜੇ ਹੁਣ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਦੇ ਅਧੀਨ ਨਹੀਂ ਆਉਂਦੇ। ਇਹ ਹੁਣ ਸਟ੍ਰੇ ਐਨੀਮਲ ਆ ਤੇ ਇਹ ਇਹ 'ਤੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਨੰਬਰ ਦੋ, ਜਿਹੜੇ ਸੂਰ ਆ, ਇਹਨਾਂ ਵਾਸਤੇ ਸਰਕਾਰ ਵੱਲੋਂ ਰਿਵਿਊ ਕੀਤਾ ਵੀ ਇਹਦਾ ਤੁਸੀਂ ਹੰਟਿੰਗ ਪਰਮਿਟ ਲੈ ਸਕਦੇ ਜੀ ਆਪਣੀ ਫਸਲਾਂ ਨੂੰ ਬਚਾਉਣ ਵਾਸਤੇ, ਤੇ ਮੋਸਟ welcome ਆ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਪਰਮਿਟ ਲੈ ਸਕਦੇ ਆ। ਪਰਮਿਟ ਲੈ ਕੇ ਆਪਣੀ ਫਸਲਾਂ ਦੀ ਫਸਲਾਂ ਦੀ ਰਾਖੀ ਕਰ ਸਕਦੇ ਆ।